ਕੁੜੀ ਆਵੇ ਤਾਂ ਤੈਨੂੰ ਮੈਂ ਕਿਹਾ ਸੀ ਪਹਿਲਾਂ ਜਾਇਆ ਇੱਥੇ।
ਓ ਯਾਰ ਪਾਪਾ, ਮੈਂ ਆਉਣਾ ਤਾਂ ਸੀ, ਤੂੰ ਯਕੀਨ ਹੀ ਨਹੀਂ ਕਰਦਾ।
ਯਕੀਨ ਤੇਰੇ ਤੇ ਕੀ ਕਾਹਦਾ ਕਰਨਾ, ਕੁੜੀ ਆਵੇ ਤਾਂ ਉੱਥੇ ਕੁੱਤੇ ਖੱਸੀ ਕਰਦਾ ਫਿਰਦਾ ਰਹਿਣਾ।
ਉਹ ਪਾਪਾ, ਗਾਲਾਂ ਨਾ ਕੱਢ, ਮੈਂ ਇੱਥੇ ਹੀ ਮੁੜ ਜਾਣਾ, ਜੇ ਕੰਮ ਕਰਾਉਣਾ ਕਰਾ ਲਾ।
ਜਾ ਮੁੜ ਜਾ। ਕੁੜੀ ਆਵੇ ਦਾ, ਮੁੜ ਜਾ ਤੂੰ, ਮੁੜ ਜਾ, ਮੈਂ ਆਪੇ ਕਰ ਲੂੰਗਾ। ਹਾਂ, ਜਾ ਤੁਰ ਜਾ, ਤੁਰ ਜਾ ਤੂੰ।
ਓ ਯਾਰ ਪਾਪਾ, ਕੰਮ ਕਰਾਉਣਾ ਕਰਾ ਲਾ ਕੋਈ।
ਹਾਂ, ਇਹ ਆ ਉੱਤੋਂ ਤੇ ਤੰਗ ਕਰ ਛੱਡਿਆ ਛੋਟੇ ਨੂੰ।
ਓ ਯਾਰ ਪਾਪਾ, ਤੂੰ ਯਕੀਨ ਨਹੀਂ ਕਰਦਾ, ਮੈਂ ਆਉਣਾ ਸੀ।
ਜਾ ਤੁਰ ਜਾ, ਤੁਰ ਜਾ ਤੂੰ।
ਓ ਜੇ ਪਾਪਾ ਕੋਈ ਕੰਮ ਕਰਾਉਣਾ ਦੱਸ ਦੇ ਮੈਨੂੰ।
ਤੂੰ ਮੂੰਹ ਬੰਦ ਕਰ ਲੈ, ਮੈਂ ਤੈਨੂੰ ਦੱਸਾਂ।
ਓ ਯਾਰ ਤੂੰ ਮੈਨੂੰ ਨਾ ਬੋਲ ਐ, ਨਹੀਂ ਤਾਂ ਮੈਂ ਮੁੜ ਜਾਣਾ।
ਜਾ ਮੁੜ ਜਾ, ਮੁੜ ਜਾ।
ਓ
ਚੁੱਪ ਕਰ ਜਾ, ਤੂੰ ਬੋਲਣਾ ਨਹੀਂ, ਤੂੰ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ। ਆ ਥੋੜਾ ਹੀ ਰਹਿ ਗਿਆ, ਇਹ ਵੀ ਹੋ ਜਾਣਾ ਹੁਣ। ਇਹਨੂੰ ਝੋਨਾ ਝਾਨਾ ਲਵਾ ਲਾ ਇੱਥੇ ਇੱਧਰ। ਕੀ ਜਾਂਦੇ ਆ, ਫੋਨਾਂ 'ਚ ਵੜੇ ਵੇ ਰਹਿੰਦੇ ਆ। ਉਹ ਕੁੜੀ ਆਵੇ ਤੇ ਡਿੱਗ ਪਿਆ, ਚੱਕ ਲਾ ਕੇ।
ਆ ਗਿਆ, ਆ ਗਿਆ ਮੈਂ।
ਓਏ ਓਏ ਡਿੱਗ, ਆਏ ਓਏ, ਸਾਰਾ ਦਿਨ ਇਹਦੇ ਫੋਨ 'ਚ ਚਤੜਾ 'ਚ ਵੜਿਆ ਰਿਹਾ ਕਰ।
ਓਏ ਆ ਗਿਆ, ਆ ਗਿਆ ਮੈਂ। ਏ ਆਏ।
ਓਏ ਆਏ ਓਏ ਆਏ ਓਏ ਹਾਏ। ਏ ਆਵੇ ਲਿਆ ਆਰਤਾ।
ਓਏ ਹੌਲੀ ਹੌਲੀ ਚੱਲਿਆ ਕਰ ਬਾਪੂ।
ਮੂਹਰੇ ਲੱਗ ਜਾ ਤੂੰ। ਚੱਲ ਤੇਰਾ ਕੁੜੀ ਆਵੇ ਦਾ ਫੋਨ ਕਿੱਥੇ ਆ? ਸਿੱਟਾਂ ਤੇਰਾ ਜਾ ਕੇ ਟੋਏ 'ਚ ਕਿਸੇ 'ਚ। ਏ ਏ ਓ ਸੋਟੀ ਸੂਟੀ ਲਿਆ ਦੇ ਕੋਈ।
ਲੈ ਕੇ ਆ ਗਿਆ ਬਾਪੂ, 2 ਮਿੰਟ। ਲੈ ਬਾਪੂ, ਆ ਲੈ ਕੇ ਤੁਰ ਪਾ।
ਇਹ ਤੂੰ ਤੁਰਨ ਵਾਸਤੇ ਲੈ ਕੇ ਆਇਆ ਕਿ ਚੜਨ ਵਾਸਤੇ? ਕੁੜੀ ਆਵੇ ਦਾ ਤਾਂ ਮੈਨੂੰ ਐ ਲੱਗਦਾ ਉੱਤੇ ਬਿਠਾਏਗਾ।
ਨਹੀਂ ਬਾਪੂ।
ਆਏ ਆਏ ਆਏ, ਔਖਾ ਬਹੁਤ ਆ, ਲੈ ਜਾ, ਮੈਥੋਂ ਨਹੀਂ ਚੱਕਿਆ ਜਾਂਦਾ ਇਹ, ਮੈਨੂੰ ਆਈ ਲੈ।
ਚੱਲ ਬਾਪੂ।
ਆਏ ਓਹੋ।
ਇੱਥੇ ਬਹਿ ਜਾ ਬਾਪੂ, 2 ਮਿੰਟ ਸਾਹ ਲੈ ਲਾ।
ਓਏ ਇਹਦੇ ਨਾਲ ਇੱਥੇ ਸੱਪ ਸੁੱਪ ਬਥੇਰੇ ਆ, ਮਰਵਾਉਣਾ ਕੰਜਰ ਦਿਆ ਤੂੰ।
ਓ ਬਾਪੂ, ਉੱਥੇ ਬਹਿ ਜਾ, ਬਹਿ ਜਾ ਇੱਥੇ ਬਾਪੂ।
ਇੱਕ ਤਾਂ ਪਹਿਲਾਂ ਹੀ ਚੱਕਤਾ ਸੀ ਕੰਮ। ਉਹ ਰਹਿੰਦਾ ਉਹ ਪਿੱਛੇ ਖੋਡਾ ਓਏ।
ਬਹਿ ਜਾ, ਬਹਿ ਜਾ।
ਚੱਲ ਕੋਈ ਨਹੀਂ, ਜਾ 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 ਜਾ।
ਬਹਿ ਜਾ, ਬਹਿ ਜਾ। ਦੱਸ ਦੇ ਕੋਈ ਬਾਪੂ ਕੰਮ।
ਜਾ ਤੁਰ ਜਾ, ਬੱਸ ਮਰਵਾਤਾ ਸੀ। ਏ ਹਾਏ, ਆ ਕੁੜੀ ਆਵੇ ਤਾਂ ਇੱਥੇ ਫੇਰ ਫੋਨ ਤੇ ਬਹਿ ਗਿਆ। ਜਾ ਨੱਕਾ ਨੁੱਕਾ ਮਾਰਿਆ ਉਧਰ ਜਾ ਕੇ।
ਬਾਪੂ, ਮੇਰੇ ਤੋਂ ਨਹੀਂ ਜਾਈਦਾ।
ਉਹ ਮੈਨੂੰ ਨਹੀਂ ਪਤਾ, ਜਾ ਕੇ ਕੁਛ ਨਾ ਕਹੋ, ਕੋਈ ਖੱਬਲ ਫੜ ਲੈ ਇੱਥੇ ਜਾ ਕੇ ਫੋਨ ਤੇ ਚਿੱਤੜਾਂ 'ਚ ਫੇਰ ਵੜ ਗਿਆ।
ਓਏ ਯਾਰ ਬਾਪੂ, ਇੱਥੇ ਫਰਸ਼ ਫੁਰਸ਼ ਨਹੀਂ ਲਵਾਈ, ਪੈਸੇ ਤਾਂ ਕੋਈ ਦਿੰਦਾ ਨਹੀਂ।
ਪੈਸੇ ਦਿੰਨਾ ਤੈਨੂੰ ਢਾਵੇਂ ਹੁਣੇ। ਆਦਰਾ ਤਾਂ ਮੈਥੋਂ ਮੇਰਾ ਲਿਆਂਦਾ ਨਹੀਂ ਜਾਂਦਾ, ਮੇਰਾ ਕੁੜਤਾ ਵੇਖ ਲੈ ਮੱਚਿਆ ਪਿਆ ਮੱਚਿਆ।
ਲੈ ਜੇ ਬਾਪੂ ਤੇਰੇ ਤੋਂ ਪੈਸੇ ਮੰਗੇ ਉਹਦਾ ਦਿੰਦਾ ਨਹੀਂ, ਤੂੰ ਫਰਸ਼ ਹੀ ਲਵਾ ਲਿਆ ਆਪਾਂ ਇੱਥੇ।
ਆ ਲਿਆ ਦਿਓ ਪਹਿਲਾਂ। ਆ ਐਡੀਆਂ ਐਡੀਆਂ ਖੁੱਡਾਂ ਇਹ ਆਪੇ ਪੱਧਰ ਕਰ ਦੇਣਗੇ ਜਿਹੜੇ ਪਤੰਦਰ ਫਿਰਦੇ ਆ ਤੇਰੇ ਇੱਥੇ।
ਇੱਥੇ ਫਰਸ਼ ਉਹਨੂੰ ਫਰਸ਼ ਲਵਾ ਲੈਂਦੇ ਸੀ।
ਆ ਜਾ ਨੱਕਾ ਨੁੱਕਾ ਮਾਰਿਆ ਇੱਥੇ ਫੋਨ ਦੇ ਚਿੱਤੜਾਂ 'ਚ ਫੇਰ ਵੜ ਗਿਆ, ਜਾ ਭਾਜਾ ਉਧਰ।
ਬਾਪੂ ਮੇਰੇ ਤੋਂ ਨਹੀਂ ਨੱਕਾ ਲੱਗਦਾ, ਮੈਂ ਪਾੜੇ ਨੂੰ। ਹੈਲੋ ਬਾਈ, ਪਾੜੇ ਆਈ ਮੜਾ ਯਾਰ, ਬਾਪੂ ਬੋਲੀ ਜਾਂਦਾ ਯਾਰ, ਮੇਰੇ ਤੋਂ ਨਹੀਂ ਨੱਕਾ ਨੂੰ ਕਾਲਾ।
ਕਾਹਦਾ ਕੰਜਰ ਦੇ ਕੰਮ ਵੀ ਨਹੀਂ ਕੋਈ ਕਰਦੇ, ਨਾ ਤਾਂ ਆਪਦੇ 'ਚ ਜਾਨ ਰਹੀ ਆ ਤੇ ਨਾ ਹੁਣ ਕੋਈ ਜਵਾਕ ਕਰਦਾ।
ਹਾਂ ਬਾਪੂ, ਕੀ ਹੋ ਗਿਆ?
ਹੁਣ ਤੈਨੂੰ ਮੈਂ ਕੀ ਦੱਸਾਂ ਕੀ ਹੋ ਗਿਆ, ਉਹ ਤੋਂ ਨੱਕੇ ਨਹੀਂ ਵੱਜਦੇ ਤੇ ਤੂੰ ਫੋਪੇ ਚਾੜੀ ਫਿਰਦਾ।
ਮੈਂ ਤਾਂ ਆਪ ਬਾਪੂ ਕਾਲਜੋਂ ਆਇਆ।
ਕਾਲਜੋਂ ਆਇਆ ਤੰਗੋ ਮੁਸ਼ਕਿਲ ਫਿਰਦਾ, ਜਾ ਜਾ ਕੇ ਦੇਖ ਲੈ ਨੱਕਾ ਨੁੱਕਾ ਮਾਰ ਲਾ ਕੋਈ ਕੁੜੀ ਜਾਵੇ ਤਾਂ ਮੈਂ ਕੱਲਾ ਹੁਣ ਬੁੜਾ ਕਿੱਧਰ ਨੂੰ ਜਾਵਾਂ।
ਦੇਖਦਾ ਬਾਪੂ। ਹਾਂ ਸ਼ੋਰਾ, ਕੀ ਗੱਲ ਗੁੱਲ ਹੋਈ ਆ?
ਯਾਰ ਬਾਪੂ ਨਾ ਆਪ ਕੰਮ ਕਰਦਾ ਨਾ ਕਰਨ ਦਿੰਦਾ, ਚੁੜ ਚੁੜ ਕਰੀ ਜਾਂਦਾ ਯਾਰ।
ਮੈਨੂੰ ਨਾ ਯਾਰ ਮਾੜੀ ਮਾੜੀ ਗੱਲ ਤੇ ਫੋਨ ਲਾਇਆ ਕਰੋ, ਮੈਂ ਨੀ ਮੈਥੋਂ ਨੀ ਘਰ ਘੁਰ ਦੇ ਕੰਮ ਹੁੰਦੇ, ਚੱਲਿਆ ਮੈਂ ਤਾਂ।
ਯਾਰ ਪਤਾ ਨਹੀਂ ਯਾਰ ਉਹ ਵੀ ਚਲਿਆ ਗਿਆ ਕਿ ਯਾਰ ਮੈਂ ਹੀ ਰਹਿ ਗਿਆ ਇਕੱਲਾ। ਯਾਰ ਮੈਨੂੰ ਲੱਗਦਾ ਪੜ੍ਹਾਈ ਪੜੂਈ ਕਰਦਾ ਨਹੀਂ, ਪੈਸੇ ਬਾਪੂ ਤੋਂ ਲੈ ਜਾਂਦਾ ਯਾਰ ਮੇਰਾ। ਫਿਰ ਮੈਂ ਤਾਂ ਆਪ ਚੱਲਾਂ ਘਰੇ ਯਾਰ, ਆਪੇ ਹੀ ਕਰੀ ਜਾਊਗਾ ਯਾਰ। ਚੱਲ ਯਾਰ ਮੈਂ ਤਾਂ ਆਪ ਚੱਲਾਂ ਯਾਰ। ਬਾਪੂ ਨੂੰ ਇਹਦੀ ਵੀ ਲੂਤੀ ਲਾਉਣੀ ਪੈਣੀ, ਇਹਦੀ ਵੀ ਪੈੜ ਨੱਪਣੀ ਪੈਣੀ ਆ। ਇਹਦਾ ਦੇਖਦੇ ਆ ਕੀ ਕਰਦਾ, ਮੈਂ ਦੱਸ ਕੇ ਆਉਣਾ ਬਾਪੂ ਨੂੰ ਯਾਰ। ਮੈਂ ਫਿਰ ਜੇ ਬਾਪੂ ਨੂੰ ਦੱਸੂ ਮੈਂ ਨਾਲ ਯਾਰ ਛੱਡ ਖੜਾ ਯਾਰ, ਨਹੀਂ ਤਾਂ ਬਾਪੂ ਨੇ ਆਪਾਂ ਨੂੰ ਕੰਮ ਹੀ ਲਾ ਲੈਣਾ, ਘਰੇ ਹੀ ਚੱਲਦੇ ਆ। ਹਾਂ ਯਾਰ ਤੂੰ ਵੀ ਵੱਡਾ ਵੀ ਨਹੀਂ ਕਰਨਾ ਸਹੀ ਗੱਲ।
ਕਰਦੇ ਆ ਹੱਲ ਤੇਰੇ।
ਸੀ।
ਉਹ ਕਿਵੇਂ?